ਆਪਾਂ ਸਭ ਅੱਜ ਸਰਕਾਰ ਨੂੰ ਤਾੜਨਾ ਕਰਨ ਵਾਸਤੇ ਸਰਦਾਰ ਮਾਲਵਿੰਦਰ ਸਿੰਘ ਜੀ ਮਾਲੀ ਸਾਹਿਬ ਦੀ ਗੈਰ ਕਾਨੂੰਨੀ ਇਲਿਗਲ ਅਨਕਨਸਟੀਟਿਊਸ਼ਨਲ ਗੈਰਸਵਿਧਾਨਕ ਜੋ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਉਹਦੀ ਨਿਖੇਧੀ ਕਰਨ ਵਾਸਤੇ ਔਰ ਉਹਨਾਂ ਦੇ ਬਿਨਾਂ ਸ਼ਰਤ ਰਿਹਾਈ ਦੀ ਮੰਗ ਕਰਨ ਵਾਸਤੇ ਆਪਾਂ ਸਾਰੇ ਇਕੱਤਰ ਆਏ ਹਾਂ ਇਹ ਜਿਹੜਾ ਇਹ ਜਿਹੜੀ ਮਾਲਵਿੰਦਰ ਸਿੰਘ ਮਾਲੀ ਨੂੰ ਇਕੱਲੇ ਨੂੰ ਗ੍ਰਿਫਤਾਰ ਨਹੀਂ ਕੀਤਾ ਸਰਕਾਰ ਨੇ ਇਹਦਾ ਮਨਸੂਬਾ ਕੀ ਹੈ ਇਹਦਾ ਮਨਸੂਬਾ ਵਾਹ ਕਿ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਕੇ ਪੁਲਿਸ ਦਾ ਸਰਕਾਰ ਦੇ ਖਿਲਾਫ ਕੋਈ ਪੰਜਾਬ ਦੀ 3 ਕਰੋੜ ਵਾਦੀ ਵਿੱਚੋਂ ਕੋਈ ਚੂਨਾ ਕਰੇ ਇਹ ਸੁਣਿਆ ਸਾਰੇ ਪੰਜਾਬ ਦੇ ਲੋਕਾਂ ਨੂੰ ਇਸ ਪਰਚੇ ਨੇ ਦਿੱਤਾ ਵਾ ਔਰ ਇਸ ਤੋਂ ਪਹਿਲਾਂ ਇਹ ਸੁਣਿਆ ਸਿਆਸੀ ਲੀਡਰਾਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਧਮਕਾ ਕੇ ਉਹਨਾਂ ਨੂੰ ਜੇਲ੍ਹਾਂ ਚ ਸੁੱਟ ਕੇ ਸਾਰੀ ਸਿਆਸੀ ਜਮਾਤ ਦਾ ਮੂੰਹ ਬੰਦ ਕਰਾਇਆ ਅੱਜ ਕੋਈ ਸਿਆਸੀ ਬੰਦਾ ਬੋਲਦਾ ਨਹੀਂ ਪੰਜਾਬ ਦੇ ਵਿੱਚ ਚੰਦ ਜੇ ਬੰਦੇ ਰਹਿ ਗਏ ਨੇ ਜਿਹੜੇ ਬੋਲ ਸਕਦੇ ਨੇ ਕਿਉਂਕਿ ਜਿੰਨੇ ਪਰਚੇ ਦਰਜ ਹੋਏ ਇੱਧਰ ਉੱਧਰ ਖੱਬੇ ਸੱਚੇ ਥੋੜਾ ਕੁਝ ਭ੍ਰਸ਼ਟਾਚਾਰ ਕੀਤਾ ਹੋਊਗਾ ਲੋਕਾਂ ਨੇ ਪਰ ਉਹ ਤੋਂ ਇਲਾਵਾ ਵੀ ਬਹੁਤ ਸਾਰੇ ਲੋਕਾਂ ਦੇ ਉੱਤੇ ਅਨਿਆਏ ਤੇ ਝੂਠੇ ਪਰਚੇ ਦਰਜ ਕੀਤੇ ਉਹਨਾਂ ਨੇ ਸਿਆਸੀ ਜਮਾਤ ਦਾ ਪਹਿਲਾ ਮੂੰਹ ਬੰਦ ਕਰਾਇਆ ਤਾਂ ਮੈਂ ਇਸ ਜੇਲ੍ਹ 'ਚ ਵੀ ਰਿਹਾ ਵਾਂ ਔਰ 90 ਦੀ ਜੇਲ੍ਹ 'ਚ ਵੀ ਰਿਹਾ ਵਾਂ ਖੈਰੇ ਨੂੰ ਗ੍ਰਿਫਤਾਰ ਐਨਡੀਪੀਐਸ ਦੇ ਕੇਸ ਵਿੱਚ ਦਰਜ ਕਰਕੇ ਨਸ਼ੇ ਦੇ ਯਾ ਦੂਜੇ ਲੋਕਾਂ ਨੂੰ ਸਿਆਸੀ ਲੀਡਰਾਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੇ ਪਹਿਲਾਂ ਆਪਣੀ ਇਸ ਪੋਲਿਟੀਕਲ ਕਲਾਸ ਨੂੰ ਕਿਹਾ ਕਿ ਆਹ ਦੇਖ ਲਓ ਤੁਹਾਡਾ ਖੈਰਿਆ ਵਾਲਾ ਆਸ਼ੀਰਵਾਦ ਕਰਾਂਗੇ ਬੰਦੇ ਸਹਿਮ ਜਾਂਦੇ ਨੇ ਔਰ ਸਹਿਮਨਾ ਮੈਂ ਸਮਝਾਂ ਵਾਜਬ ਕੋ ਉਹਨਾਂ ਦੇ ਪਰਿਵਾਰ ਨਾਲ ਬਚਨੇ ਇਹਰੇ ਕਰ ਫਰਜ਼ ਕੋ 5 ਵਜੇ ਤੜਕੇ ਕੰਦਾ ਟੱਪ ਕੇ ਆਣ ਕੇ ਕੋਈ ਗ੍ਰਿਫਤਾਰ ਕਰਦਾ ਸਾਰੀ ਦੁਨੀਆ ਦੇਖ ਰਹੀ ਆ ਇਹ دہشت ਪਾਈ ਜਾ ਰਹੀ ਹੈ ਅੱਜ ਵਾਫਰਨਾ ਮੈਂ ਪੁਰਾਣਾ ਕੋਈ ਮਨਾਵੇ ਮੇਰਾ ਕੋਲੀਗ ਆਪੋਜੀਸ਼ਨ ਪੋਲਿਟੀਕਲ ਆਲਮੋਸਟ ਨਾ ਮੱਤ ਰਿਆ ਸਾਰੀਆਂ ਪਾਰਟੀਆਂ ਦੀ ਆ ਦੇਖ ਲਓ ਇੱਥੇ ਕਿੰਨੇ ਕ ਬੰਦੇ ਬੈਠੇ ਨੇ ਇਹ ਕੰਮ ਸੀਗਾ ਐਮ ਐਲ ਏਸ ਦਾ ਤੁਸੀਂ ਜਿਹੜੇ ਬੰਦੇ ਬੈਠੇ ਹੋ ਅੱਜ ਮੈਂ ਸਮਝਦਾ ਤੁਸੀਂ ਐਮ ਐਲ ਏ ਨੂੰ ਵੱਧ ਜਿਹੜਾ ਤੁਹਾਡਾ ਆਪਣਾ ਰੋਲ ਤੁਸੀਂ ਅਦਾ ਕਰ ਰਹੇ ਹੋ ਇਹ ਕੰਮ ਉਹਨਾਂ ਦਾ ਸੀਗਾ ਜਿਹੜੇ ਤੁਸੀਂ ਚੁਣ ਕੇ 117 ਉੱਥੇ ਭੇਜੇ ਨੇ ਕਿ ਉਹ ਆਉਣ ਬੈਠਣ ਜੇਲ੍ਹ ਦੇ ਸਾਹਮਣੇ ਤੇ ਭਗਵੰਤ ਕੋਲੋਂ ਇਹ ਬੰਦੇ ਨੂੰ ਗੈਰ ਕਾਨੂੰਨੀ ਹਿਰਾਸਤ ਚੋਂ ਛਡਾਉਣ ਲੇਕਿਨ ਉਹ ਡਰ ਗਏ ਜਦੋਂ ਉਹਨਾਂ ਨੇ ਦੇਖਿਆ ਕਿ ਅਸੀਂ ਸਿਆਸੀ ਜਮਾਤ ਸਾਰੀ ਟਰਾਲੀ ਆ ਫਿਰ ਉਹਨਾਂ ਨੇ ਕਿਹਾ ਪਰਚਾ ਦਰਜ ਕਰੋ ਪਾਨੇ ਤੇ ਪਰਚਾ ਦਰਜ ਕਰੋ ਅਲਕਾ ਲੰਬਾ ਤੇ ਪਰਚਾ ਦਰਜ ਕਰੋ ਕੁਮਾਰ ਵਿਸ਼ਵਾਸ ਤੇ ਜਿਹੜੇ ਮਾੜਾ ਮੋਟਾ ਟਵਿੱਟਰ ਦੇ ਉੱਤੇ ਕੇਜਰੀ ਵਾਲਿਆਂ ਭਗਵੰਤ ਦੇ ਵਿਰੋਧਤਾ ਕਰਦੇ ਸੀਗੇ ਜਾਂ ਹੋਰ ਜਿਹੜੇ ਐਕਟੀਵਿਸਟ ਸੀਗੇ ਫਿਰ ਉਹਨਾਂ ਨੂੰ ਉੱਤੇ ਪਰਚਾ ਦਰਜ ਕੀਤਾ ਤੇ ਮਾਲੀ ਨੂੰ ਅਰੈਸਟ ਕਰਕੇ ਉਹਨਾਂ ਨੇ ਜਿਸ ਤੰਗ ਦੇ ਨਾਲ ਅਰੈਸਟ ਕੀਤਾ ਉਹਨਾਂ ਨੇ ਸੁਣਿਆ ਸਾਰੇ ਪੰਜਾਬ ਦੇ ਸੋਸ਼ਲ ਮੀਡੀਆ ਤੇ ਆਰਟੀਆਈ ਐਕਟੀਵਿਸਟਾਂ ਨੂੰ ਦਿੱਤਾ ਖਬਰਦਾਰ ਜੇ ਸਾਡੀ ਸਰਕਾਰ ਦਾ ਤੁਸੀਂ ਵਿਰੋਧ ਕੀਤਾ ਇਹ ਹੁਣ ਪੰਜਾਬ ਦਾ ਇਮਤਿਹਾਨ ਆ ਸਾਰੇ ਪੰਜਾਬ ਦੇ ਗੈਰਤਮਾਨ ਜਿੱਦਾਂ ਮੈਂ ਕਿਹਾ ਜਿਨ੍ਹਾਂ ਲੋਕਾਂ ਦੀ ਜਮੀਰ ਜਾਗਦੀ ਉਹਨਾਂ ਦਾ ਇਮਤਿਹਾਨ ਆ ਕੀ ਅਸੀਂ ਮਾਲੀ ਨੂੰ ਛੜਾ ਪਾਵਾਂਗੇ ਜਾਂ ਆਪਣੇ ਮੂੰਹ ਬੰਦ ਕਰਕੇ ਕਾਇਰ ਬਣ ਕੇ ਕਮਜ਼ੋਰ ਬਣ ਕੇ ਰੋਜ਼ ਰੋਜ਼ ਮਰਾਂਗੇ ਇਹ ਸਾਡਾ ਇਮਤਿਹਾਨ ਇਸ ਗੱਲ ਦਾ ਵਾ ਔਰ ਮੈਂ ਬਰਾਮ ਮਾਨ ਕਰਦਾ ਮਾਲੀ ਸਾਹਿਬ ਦਾ ਪਰਿਵਾਰ ਜਾਂ ਉਹਨਾਂ ਦੇ ਜਿੱਦਾਂ ਗਰਕ ਸਾਹਿਬ ਨੇ ਫਰਮਾਇਆ ਕਿ ਉਹ ਜ਼ਮਾਨਤ ਨਹੀਂ ਕਰਾਉਣਗੇ ਸੌਖਾ ਨਹੀਂਗਾ ਜੇਲ੍ਹ ਸਰੇਣਾ ਇੱਕ ਦਿਨ ਵੀ ਸੌਖਾ ਨਹੀਂਗਾ ਕਹਿਣਾ ਸੌਖਾ ਵਾ ਉਹ ਉਹ ਉਹਨਾਂ ਨੇ ਕਹ ਅਸੀਂ ਕਾਨੂੰਨੀ ਲੜਾਈ ਕਰਕੇ ਐਫ ਆਈ ਆਰ ਕੋਸ਼ ਕਰਾਵਾਂਗੇ ਜਾਂ ਫਿਰ ਜੋ ਡਾਕਟਰ ਦਰਸ਼ਨਪਾਲ ਜੀ ਤੇ ਰੁਲਦੂ ਸਿੰਘ ਤੇ ਗਰਗ ਸਾਹਿਬ ਨੇ ਜਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਤੁਸੀਂ ਸਾਰੇ ਬੈਠੇ ਹੋ ਜਾਂ ਫਿਰ ਅਗਦੀ ਕਾਲ ਦਿਓ ਇਹੋ ਜੀ ਤਗੜੀ ਆਪਾਂ ਸਾਰੇ ਹਮ ਹਮ ਆ ਕੇ ਵੱਡੀ ਤਦਾਦ ਵਿੱਚ ਆਪਾਂ ਜਿੱਦਾਂ ਪਾਨੇ ਨੂੰ ਛਡਾਇਆ ਸੀ ਜਾ ਕੇ ਉੱਥੇ ਇਦਾਂ ਮਾਲੀ ਨੂੰ ਛਡਾਈਏ ਇਹ ਆਪਣਾ ਸਬਦਾ ਹੁਣ ਆਉਣ ਵਾਲੇ ਸਮੇਂ ਦਾ ਇਮਤਿਹਾਨ ਪਰਚਾ ਕੀ ਆ ਯਾਰ ਅਖੇ ਜੀ ਧਾਰਮਿਕ ਜਜ਼ਬਾਤਾਂ ਨੂੰ ਠੇਸ ਪੁਚਾ ਉਹ ਅਤੀਸ਼ੀ ਜਿਹੜੀ ਚੀਮ ਮਿਸਟਰ ਬਣੀ ਆ ਤੇੜੀ ਹੱਥ ਠੋਕਾ ਹੈ ਤੇਰੀ ਕੇਜਰੀਵਾਲ ਦੀ ਕੁਰਸੀ ਖਾਲੀ ਰੱਖ ਕੇ ਖੜਾਵਾ ਰੱਖ ਕੇ ਬੈਠੀ ਆ ਉਹ ਤਾਂ ਉਹਦੀ ਤੁਲਨਾ ਭਗਵਾਨ ਰਾਮ ਦੇ ਨਾਲ ਕਰ ਰਹੀ ਆ ਭਗਵਾਨ ਲక్ష్మణ ਨਾਲ ਕਰ ਰਹੀ ਆ ਕਿ ਜਿਵੇਂ ਉਹਨਾਂ ਨੇ ਬਨਵਾਸ ਕੱਟਿਆ ਉਹਦਾ ਕੇਜਰੀਵਾਲ ਜਿਹੜਾ ਅਗਨੀ ਪ੍ਰੀਖਿਆ ਚੋਂ ਲੰਘ ਰਿਹਾ ਵਾ ਉਹਦੇ ਤੇ ਤਾਂ ਕੋਈ ਪਰਚਾ ਦਰਜ ਨਹੀਂ ਹੋਇਆ ਔਰ ਆਪੀਸੀ ਜਿਹੜਾ ਸੈਕਸ਼ਨ ਹੈ ਉਹ ਕਹਿੰਦਾ ਕਿ ਜੇ 7 ਸਾਲ ਤੋਂ ਸਜ਼ਾ ਯੋਗ ਘੱਟ ਤਾਰਾ ਵਾ ਤੇ ਫਿਰ ਤੁਹਾਨੂੰ ਨੋਟਿਸ ਦੇਣਾ ਪੈਣਾ ਬੰਦੇ ਨੂੰ ਤੁਹਾਨੂੰ ਪੁਲਿਸ ਨੋਟਿਸ ਦੇ ਕੇ ਜਾਵੇ لیکن ਇੱਥੇ ਕੋਈ ਨੋਟਿਸ ਨਹੀਂ ਰਾਤ ਨੂੰ ਆਣ ਕੇ ਚੱਕ ਕੇ ਜਿੱਦਾਂ ਦੱਸਿਆ ਗਰਿਕ ਸਾਹਮਣੇ ਕਿ ਟਾਈਮਿੰਗ ਦੇਖੋ ਤੁਸੀਂ ਪਰਚਾ ਦਰਜ ਕਰਕੇ ਲਾਈਟਨਿੰਗ ਸਪੀਡ ਦੇ ਉੱਤੇ ਜਿੱਦਾਂ ਬਿਜਲੀ ਚਮਕ ਰਹੀ ਹੁੰਦੀ ਹੈ ਅਸਮਾਨ ਦੇ ਵਿੱਚ ਚੱਕਰੋ ਚੱਕਰੋ ਕਰਕੇ ਇਹ ਸਾਰਾ ਅੱਛਾ ਹੁਣ ਇਹਦਾ ਦੂਜਾ ਪੱਖ ਦੇਖੋ ਕੀ ਕਰ ਰਹੇ ਨੇ ਇਹ ਤਾਂ ਹੀ ਉਹ ਮੈਂ ਇਹਨਾਂ ਦਾ ਨਾਮ ਨਾ ਰੱਖਿਆ ਫਰਜ਼ੀ ਇਨਕਲਾਬੀ ਔਰ ਫਰਜ਼ੀ ਕਾਮਰੇਡ ਡਾਕਟਰ ਗਾਂਧੀ ਤੋਂ ਬੋਲ ਕੇ ਗਏ ਨੇ ਛੋਟੇਪੁਰ ਦਾ ਕੀ ਹਸ਼ਨ ਕੀਤਾ ਫੁਲਕਾ ਸਾਹਿਬ ਦਾ ਨਰਾਦਰ ਕੀਤਾ ਗੁਰਪ੍ਰੀਤ ਕੁਗੀ ਦਾ ਨਰਾਦਰ ਕੀਤਾ ਅਸੀਂ ਸਾਰੇ ਸਮਝ ਚੁੱਕੇ ਸੀ ਚੋਣਾਂ ਤੋਂ ਪਹਿਲਾਂ ਕਿ ਇਹ ਬੰਦੇ ਬਹੁਤ ਬਰਬਾਦੀ ਕਰਨਗੇ ਪੰਜਾਬ ਦੀ ਲੇਕਿਨ ਪੰਜਾਬ ਦੇ ਲੋਕੀ ਪੋਲੇ ਨੇ ਹਵਾ ਚ ਬੜਾ ਆਉਂਦੇ ਨੇ ਛੇਤੀ ਅੱਛਾ ਉੱਥੇ ਕੀ ਕਰ ਰਹੇ ਨੇ ਕੇਜਰੀਵਾਲ ਸਾਹਿਬ ਔਰ ਇਹਨਾਂ ਦੀ ਤਮਾਮ ਲੀਡਰਸ਼ਿਪ ਸਸੋਡਿਆ ਸਮੇਤ ਕੋਠਿਆਂ ਤੇ ਚੜ ਕੇ ਮੋਦੀ ਨੂੰ ਰੌਲਾ ਪਾ ਰਹੇ ਨੇ ਕਿ ਤਾਨਾਸ਼ਾਹ ਹੈ ਇਹ ਈਡੀ ਦਾ ਦੁਰਉਪਯੋਗ ਕਰ ਰਿਆ ਹੈ ਸੀਬੀਆਈ ਦਾ ਦੁਰਉਪਯੋਗ ਕਰ ਰਿਆ ਇਹ ਬੰਦਾ ਬਹੁਤ ਮਾੜਾ ਆਦੇਸ਼ ਵਾਸਤੇ ਸਾਡੇ ਦੇ ਪਰਚੇ ਦਰਜ ਕਰਤੇ ਸਾਨੂੰ ਜੇਲ੍ਹਾਂ ਵਿੱਚ ਰੱਖਿਆ ਹਾਲਾਂਕਿ ਇਹਨਾਂ ਦੇ ਖਿਲਾਫ ਸੈਂਕੜੇ ਕਰੋੜ ਰੁਪਏ ਦੀਆਂ ਸਟੇਟਮੈਂਟਸ ਸ਼ਰਾਬ ਘਟਾਲੇ ਦੇ ਵਿੱਚ ਇਸ ਤਰ੍ਹਾਂ ਦੇ ਤੱਥ ਨੇ ਜਿਹਦੇ ਕਰਕੇ ਇਹਨਾਂ ਨੂੰ ਸਾਲ ਸਾਢੇ ਢੇਢ ਸਾਲ ਜੇਲ੍ਹ ਵਿੱਚ ਰਹਿਣਾ ਪਿਆ ਸੁਪਰੀਮ ਕੋਰਟ ਨੇ ਇਹਨਾਂ ਦੀ ਬੇਲ ਦਿੱਤੀ ਅਕਸਰ ਕੋਸ਼ਿਸ਼ ਤਾਂ ਦੇਖਦੀ ਹੋਊਗੀ ਜੁਡੀਸ਼ਰੀ ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਹਾਂ ਤੇ ਮੋਦੀ ਜਿਹੜਾ ਹੈ ਸਾਡੇ ਨਾਲ ਗਲਤ ਵਿਵਹਾਰ ਕਰ ਰਿਹਾ ਉਹੀ ਵਿਵਹਾਰ ਪੰਜਾਬ ਦੇ ਵਿੱਚ ਸਰਕਾਰੀ ਤੰਤਰ ਪੁਲਿਸ ਵਿਜੀਲੈਂਸ ਦੇ ਰਾਹੀਂ ਆਪ ਕਰ ਰਹੇ ਨੇ ਤੇ ਕੇਜਰੀਵਾਲ ਸਾਹਿਬ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਤੇ ਮੋਦੀ 'ਚ ਫਰਕ ਕੀ ਹੈ ਦੱਸੋ ਪਹਿਲਾਂ ਤੁਸੀਂ ਅੱਛਾ ਉੱਥੇ ਕਹਿੰਦੇ ਗੋਦੀ মিডিਆ ਬਣਾ ਦਿਆ ਹੈ ਜੀ ਸਾਰਾ ਮੀਡੀਆ ਖਰੀਦ ਲਿਆ ਜੀ ਭਾਜਪੀ ਨੇ ਤੇ ਇੱਥੇ ਪੰਜਾਬ ਦੇ ਵਿੱਚ ਸਾਰਾ ਕੇਜਰੀਵਾਲ ਦਾ ਮੀਡੀਆ ਤੇ ਭਗਵੰਤ ਦਾ ਮੀਡੀਆ ਆ ਜਿਹੜਾ ਸਾਡੇ ਸਤਕਾਰਯੋਗ ਆਰਗੈਨਿਕ ਮੀਡੀਆ ਵਾ ਜਿਹੜਾ ਕੋਈ ਤੁਸੀਂ ਮੈਨੂੰ ਦੱਸ ਦਿਓ ਆ ਖਬਰ ਆਉਣੀ ਆ ਇਸ ਧਰਨੇ ਦੀ ਜਿਹੜਾ ਮੇਨਸਟ੍ਰੀਮ ਮੀਡੀਆ ਪ੍ਰਿੰਟ ਜਾਂ ਇਲੈਕਟ੍ਰੋਨਿਕ ਕੋੜੀ ਕੋਦੇ ਖਬਰ ਨਹੀਂ ਦਿਖਾਈ ਜਾਵੇਗੀ ਆਦਾ ਜਿਹੜੇ ਗੈਰ ਇਤਮਾਨ ਦੇ ਜਿਹੜੇ ਸਾਡੇ ਸਾਥੀ ਆਪਣੇ ਵਰਗੇ ਨੇ ਜਿਹੜੇ ਜਿਨ੍ਹਾਂ ਦੀ ਜਮੀਰ ਜਾਗਦੀ ਉਹ মিডিਆ ਕਵਰ ਕਰ ਰਿਆ ਵਾ মিডিਆ ਦੇ ਵੀ ਕਬਜ਼ਾ ਤੇ ਇੱਥੇ ਵੀ মিডিਆ ਦੇ ਕਬਜ਼ਾ ਉਹਨੂੰ ਕਹਿੰਦੇ ਮਾੜਾ ਅੱਛਾ ਮੈਂ ਕਹਿੰਨਾ ਬੀਜੇਪੀ ਮਾੜੀ ਆ ਈਡੀ ਦਾ ਦੁਰਉਪਯੋਗ ਕਰਦੀ ਆ ਸੀਬੀਆਈ ਦਾ ਦੁਰਉਪਯੋਗ ਕਰਦੀ ਆ ਦੋ ਗੱਲਾਂ ਮਤ ਕਰੋ ਜੇ ਉਹ ਮਾੜੀ ਆ ਤੇ ਤੁਸੀਂ ਵੀ ਉਹੀ ਕੰਮ ਕਰਦੇ ਫਿਰ ਤੁਸੀਂ ਵੀ ਓਡੇ ਮਾੜੇ ਆ ਅਗਲੀ ਗੱਲ ਇਹ ਜਿਹੜਾ ਪੰਜਾਬ ਹੈ ਨਾ ਇਹ ਬੋਡਰ ਸਟੇਟ ਹੈ ਜਿਵੇਂ ਜੰਮੂ ਕਸ਼ਮੀਰ ਹੈ ਇਹਦੇ ਉੱਤੇ ਬਹੁਤ ਜ਼ੁਰਤ ਤੇ ਰੀੜ ਦੀ ਹੱਡੀ ਵਾਲਾ ਆਦਮੀ ਖੜ ਸਕਦਾ ਵਾ ਵਰਨਾ ਸਾਰੇ ਮੁੱਖ ਮੰਤਰੀ ਗੋਡੇ ਟੇਕ ਜਾਂਦੇ ਨੇ ਦਿੱਲੀ ਦਰਬਾਰ ਦੇ ਮੋਹਰੇ ਅਮਰਿੰਦਰ ਸਿੰਘ ਦੀ ਜਿਹੜੀ ਪਹਿਲੀ ਟਿਨਿਓਰ ਸੀ ਠੀਕ ਸੀ ਦੂਜੀ ਵਾਰ ਉਹ ਵੀ ਘਬਰਾ ਕੇ ਗੋਡੇ ਟੇਕ ਗਿਆ ਬੀਜੇਪੀ ਦੇ ਮੋਹਰੇ ਭਗਵੰਤ ਮਾਨ 50% ਏਜੰਟ ਹੈ ਕੇਜਰੀਵਾਲ ਦਾ ਤੇ 50% ਏਜੰਟ ਬੀਜੇਪੀ ਦਾ ਪਣ ਚੁੱਕਿਆ ਵਾ ਉਹਦਾ ਕਿਰਦਾਰ ਉਹਦੀ ਕਾਰਜ ਸ਼ੈਲੀ ਜਿਸ ਢੰਗ ਦੇ ਨਾਲ ਉਹਨੇ ਸਾਡੇ ਨੌਜਵਾਨਾਂ ਨੂੰ एनएसए लाके टिबरूगढ़ दी जिला में छुट्या ए ਤੁਹਾਡਾ ਖਿਆਲ ਹੈ ਕਿ ਇਹ ਕੋਈ ਐਵੇਂ ਰੂਟੀਨ ਜਾਂ ਫੈਸਲਾ ਵਾ ਨਹੀਂ ਐਨਐਸਏ ਲੋਣੀ ਸੂਬੇ ਤੋਂ ਬਾਹਰ ਦੂਜੇ ਸੂਬਿਆਂ ਵਿੱਚ ਭੇਜਣਾ ਉਹ ਬੀਜੇਪੀ ਤੇ ਅਮਿਤ ਸ਼ਾਹ ਤੇ ਬੀਜੇਪੀ ਦੀ ਸੈਂਟਰਲ ਗਵਰਨਮੈਂਟ ਦੀ ਮਨਜ਼ੂਰੀ ਤੋਂ ਬਗੈਰ ਹਦਾਇਤ ਤੋਂ ਬਗੈਰ ਨਹੀਂ ਹੋ ਸਕਦਾ ਅੱਜ ਪੁਲਿਸ ਨੂੰ ਕਰਨਾ ਕੀ ਚਾਹੀਦਾ ਵਾ ਤੇ ਕਰ ਕੀਦੇ ਉਹਨੇ ਮਾਲੀ ਨੂੰ ਫੜ ਰਹੇ ਨੇ ਪਾਨੇ ਨੂੰ ਫੜ ਰਹੇ ਨੇ ਕਾਂਗਰਸੀਆਂ ਨੂੰ ਫੜ ਰਹੇ ਨੇ ਖੈਰੇ ਨੂੰ ਫੜ ਰਹੇ ਨੇ

ਜਿਵੇਂ ਕਿ ਅਮਰੀਕਾ ਦੀ ਪੁਲਿਸ ਜਾਂ ਇੰਗਲੈਂਡ ਦੀ ਪੁਲਿਸ ਕਰਦੀ ਆ ਉਹਦਾ ਪਹੁੰਚਨ ਕਰਨਾ ਕੀ ਚਾਹੀਦਾ ਵਾ ਜੇ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਡੇਰਾ ਸੱਚਾ ਸੌਦਾ ਦਾ ਜਿਹੜਾ ਮੁਖੀ ਆ 295 ਏ ਦਾ ਜਿਹੜਾ ਪਰਚਾ ਉਹਦੇ ਖਿਲਾਫ ਉਹਦੀ ਪ੍ਰਵਾਨਗੀ ਦੇਣੀ ਆਉਂਦੀ ਆ ਹੋਮ ਡਿਪਾਰਟਮੈਂਟ ਨੇ ਵਰਨਾ ਥੱਲੇ ਫਰੀਦਕੋਟ ਵਿੱਚ ਟ੍ਰਾਇਲ ਨਹੀਂ ਕੀਤੀ ਜਾ ਸਕਦੀ ਸਵਾ ਦੋ ਸਾਲ ਦੀ ਪ੍ਰਵਾਨਗੀ ਭਗਵੰਤ ਦੇ ਟੇਬਲ ਤੇ ਬਤੌਰ ਹੋਮ ਮਿਨਿਸਟਰ ਇੱਥੇ ਪਈ ਆ ਸਵਾ ਦੋ ਸਾਲ ਦੀ ਹੋਂ ਤਾਂ ਚਲੋ ਆਪਣੇ ਕੇਸ ਸਟੇ ਕਰਾਗੇ ਚੰਡੀਗੜ੍ਹ ਲੈ ਗਏ ਪਰ ਇਹ ਬੰਦੇ ਨੇ ਪਰਵਾਨਗੀ ਨਹੀਂ ਦਿੱਤੀ ਇਹਦਾ ਇਸ਼ਾਰਾ ਕਿੱਥੋਂ ਆਉਂਦਾ ਬੀਜੇਪੀ ਤੋਂ ਆਉਂਦਾ ਵਾ ਕਿ ਖਬਰਦਾਰ ਅਸੀਂ ਉਹਨੂੰ ਵਰਤਣਾ ਹੈ ਉੱਥੇ ਹਰਿਆਣਾ ਦੇ ਵਿੱਚ ਅਸੀਂ ਵਰਤਣਾ ਉਹਨੂੰ ਦੂਜੇ ਸੂਬਿਆਂ ਚ ਪੰਜਾਬ ਚ ਤੁਹਾਨੂੰ ਵੀ ਪਰਵਾਨਗੀ ਨਹੀਂ ਦੇਣੀ ਕਰਨਾ ਕੀ ਚਾਹੀਦਾ ਲਾਰਿਸ ਬਿਸ਼ਨੋਈ ਜਿਹੜੇ ਬੰਦੇ ਨੇ ਸਾਡਾ ਹੋਰ ਹਾਕ ਸਪੁੱਤਰ ਅਜਿਹਾ ਕਤਲ ਕੀਤਾ ਸੈਂਕੜੇ ਆ ਜਿਹੜੇ ਆਟੋਮੈਟਿਕ ਵੈਪਨਸ ਵਰਤ ਕੇ ਤੇਨ ਦੇ ਹਾਰੇ ਕਤਲ ਕਰਕੇ ਝੇਲਾਂ ਚ ਇੰਟਰਵਿਊ ਕੌਣ ਫੈਸਿਲੀਟੇਟ ਕਰਾ ਰਿਹਾ ਸਰਕਾਰੀ ਅਮਲਾ ਪੁਲਿਸ ਵਾਲੇ 1.5 ਸਾਲ ਸਾਲ ਝੂਠ ਬੋਲਦੇ ਰਹੇ ਜਦੋਂ ਹਾਈ ਕੋਰਟ ਨੇ ਛੁੱਟੀਆਂ ਮਾਰੀਆਂ ਫਿਰ ਕਹਿੰਦੇ ਹਾਂ ਜੀ ਏਸੀਆਈ ਇਹ ਸਾਫ ਖਰੜ ਵਿੱਚ ਹੋਈ ਸੀ ਕੋਈ ਐਕਸ਼ਨ ਲਿਆ ਭਗਵਾਨਤ ਮਾਨਯੋਗ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਾ ਅੱਛਾ ਐਕਸ਼ਨ ਕਿਹਦੇ ਖਿਲਾਫ ਬਣਦਾ ਕਟਾਰੂ ਚੱਕ ਕੌਣ ਹੈ ਕਟਾਰੂ ਚੱਕ ਅਸ਼ਲੀਲ ਬੰਦਾ ਆਪਣੀ ਕੈਬਨਟ ਵਿੱਚ ਬਿਠਾਇਆ ਜਿਹਨੇ ਬਦਫੈਲੀਆਂ ਕੀਤੀਆਂ ਉਹਦੇ ਖਿਲਾਫ ਕੋਈ ਐਕਸ਼ਨ ਨਾ ਕਿਹਦੇ ਖਾਵੇ ਐਕਸ਼ਨ ਬਣਦਾ ਪਾਸ ਜਿਹੜੀ ਸਰਬਜੀਤ ਕੌਰ ਮਾਨੂਕੇ ਦਨੇ ਐਨਆਰਆਈ ਦੀ ਕੋਠੀ ਤੇ ਕਬਜ਼ਾ ਕੀਤਾ ਉਹਦੇ ਤੇ ਕੋਈ ਐਕਸ਼ਨ ਨਹੀਂਗਾ ਆ ਬਰਾਸ ਸਿੰਘ ਜਿਹੜਾ ਵੀਡੀਓ ਸ਼ਰੀਲਾਈ ਕੋਈ ਐਕਸ਼ਨ ਨਹੀਂਗਾ ਆ ਤੁਹਾਡਾ ਪਠਾਨ ਮਾਜਰਾ ਸਾਰਾ ਕੇਬਲ ਨੈਟਵਰਕ ਖਾ ਗਿਆ ਇੱਥੇ ਇੱਕ ਐਸਟੈਬਲਿਸ਼ਡ ਕੇਬਲ ਨੈਟਵਰਕ ਤੇ 35 ਪਰਚੇ ਦਰਜ ਕਰਾ ਕੇ ਉਹਦਾ ਸਾਰਾ ਵਪਾਰ ਚੱਕ ਕੇ ਰਹਿ ਗਿਆ ਉਹਦੇ ਤੇ ਕੋਈ ਕਾਰਵਾਈ ਨਹੀਂ ਗਈ ਘੇਰ ਕਿਲੋਮੀ ਮਾਈਨਿੰਗ ਰਾਤ ਦੇ ਹਨੇਰਿਆਂ ਚ ਦਿਨ ਦੇ ਸਾਹਮਣੇ ਚਿੱਟੇ ਦਿਨ ਬਰਿਆਵਾਂ ਦੇ ਪਲਾਟਕਾਰ ਹੋ ਰਹੇ ਨੇ ਸਾਰੇ ਐਮ.ਐਲ.ਏ ਇੱਕ ਨਹੀਂ ਆ ਪਠਾਨ ਮਾਜਰਾ ਚੌੜਾ ਮਾਜਰਾ ਆ ਭਗਵੰਤ ਦੀ ਜਿਹੜੀ ਬੀਬੀ ਆ ਇਹਦੇ ਰਿਸ਼ਤੇਦਾਰ ਔਰ ਸਾਰੇ ਐਮ.ਐਲ.ਏ ਤੋਂ ਪਰੇ ਕੰਢੀ ਦੇ ਇਲਾਕੇ ਰੋਪੜ ਤੋਂ ਲੈ ਕੇ ਉੱਥੇ ਤੱਕ ਮੋਹਰੀਆਂ ਤੱਕ ਤੇ ਉਹ ਦੋ ਮੁਕੇ ਸਾਰੇ ਦਰਿਆਵਾਂ ਦੇ ਵਿੱਚ ਕਰਨਾ ਤਾਂ ਉਹਨਾਂ ਦੇ ਖਿਲਾਫ ਐਕਸ਼ਨ ਚਾਹੀਦਾ ਕੋਈ ਐਕਸ਼ਨ ਨਹੀਂਗਾ ਮੇਰੇ ਵੀਰੋ ਇਸ ਕਰਕੇ ਅੱਛੀ ਤਰ੍ਹਾਂ ਸਮਝੋ ਇਹ ਬੰਦੇ ਆਪਣੇ ਨਹੀਂਗੇ ਇਹ ਬੰਦੇ ਪੰਜਾਬ ਹதேਸ਼ੀ ਨਹੀਂਗੇ ਇਹ ਪੰਜਾਬ ਨੂੰ ਫੜਤ ਕੇ ਸਾਡੇ ਜੋ ਸਾਡਾ ਖਜ਼ਾਨਾ ਉਹਦਾ ਉਹਦਾ ਉਹਨੂੰ ਐਡਾ ਉਝਾੜ ਕੇ ਜਾਣਗੇ 1 ਲੱਖ ਕਰੋੜ ਰੁਪਏ ਕਰਜ਼ਾ ਚੜਦਾ ਇੱਕ ਸਾਲ ਢਾਈਆਂ ਸਾਲਾਂ ਚ 1 ਲੱਖ ਕਰੋੜ ਆਯੁਸ਼ਮਾਨ ਕਾਰਡ 5 ਲੱਖ ਰੁਪਏ ਗਰੀਬਾਂ ਦਾ ਇਲਾਜ ਨਹੀਂ ਮਿਲ ਰਹੇ ਪੈਸੇ ਉਹ ਫੇਲਿਆ ਸਕੀਮ ਹਾਈ ਕੋਰਟ ਨੇ ਜੁੱਤੀਆਂ ਮਾਰੀਆਂ ਫੇਰ ਇਹ ਖਰਚਾ ਦੱਸੋ ਗੱਡੀਆਂ ਦਾ ਮੋਟਰਾਂ ਦਾ ਜਹਾਜ਼ਾਂ ਦਾ ਪਬਲਿਸਿਟੀ ਦਾ ਤੁਹਾਨੂੰ ਪਤਾ ਕਿ ਕਿੱਥੇ ਆਪਣੀਆਂ ਖਬਰਾਂ ਜਾਰੀਆਂ ਨਿੱਕੀ ਨਿੱਕੀ ਜਿਹੜੀ ਸਹੂਲਤ ਦਿੰਦੇ ਆ ਚੇਨਈ ਦੇ 에ਰਪੋਰਟ ਤੇ ਬੈਂਗਲੌਰ ਦੇ 에ਰਪੋਰਟ ਤੇ ਭੁਵਨੇਸ਼ਵਰ ਦੇ 에ਰਪੋਰਟ ਤੇ ਇਲੈਕਟ੍ਰੋਨਿਕ ਬੋਰਡ ਸਾਰਾ ਚੰਡੀਗੜ੍ਹ ਭਰਿਆ ਸਾਰੀਆਂ ਅਖਬਾਰਾਂ ਫਰੰਟ ਪੇजेस ਕਲਰਡ ਇਸ਼ਤਿਹਾਰ ਤੁਹਾਡਾ ਸੈਂਕੜੇ ਕਰੋੜ ਹਰ ਮਹੀਨੇ ਇਕੱਲਾ ਪਬਲਿਸਿਟੀ ਦੇ ਇਸ਼ਤਿਹਾਰबाजी ਤੋਂ ਤੇ ਸਾਰਾ ਪੰਜਾਬ ਭਰਿਆ ਪਿਆ ਵਾ ਇੰਨੀਆਂ ਨੌਕਰੀਆਂ ਦੇਤੀਆਂ ਉਹ ਕਰਤਾ ਕਰਤਾ ਇਹ ਉਜਾੜਾ ਤੁਹਾਡਾ ਹੋ ਰਿਹਾ ਵਾ ਕੰਮ ਕਰਨ ਵਾਲੇ ਕੀ ਸਾਡੇ ਬੱਚੇ ਵਿਦੇਸ਼ਾਂ ਜਾ ਰਹੇ ਉਹਨਾਂ ਨੂੰ ਰੋਕੋ ਉਹਨਾਂ ਨੂੰ ਕੋਈ ਨਹੀਂ ਰੋਕ ਪਾ ਰਿਆ ਪਰसों ਅਖਬਾਰ ਨੇ ਛਾਇਆ ਕੀਤਾ ਕਿੰਨਾ ਕੱਲੇ ਕੈਨੇਡਾ ਦੇ ਵਿੱਚ 1.5 ਲੱਖ ਬੱਚਾ ਪਿਛਲੇ ਸਾਲ ਚ ਗਿਆ ਕੱਲਾ 1.5 ਲੱਖ ਕਿੰਨੇ ਪੈਸੇ ਲੱਗੇਗਾ 3.7 ਬਿਲੀਅਨ ਡਾਲਰ ਕਿੰਨਾ ਪੈਸਾ ਬਣਦਾ 24000 ਕਰੋੜ ਰੁਪਈਆ ਪੰਜਾਬ ਦਾ ਕੱਲਾ ਪੜਾਈ ਵਾਸਤੇ ਗਿਆ ਵਾ ਉਹ ਤਾਂ ਰੋਕ ਨਹੀਂ ਪਾ ਰਹੇ ਤੁਸੀਂ ਮੱਲੀ ਤਾਂ ਉਹਨੂੰ ਜਿਆਦਾ ਨਜ਼ਰ ਆ ਰਿਹਾ ਵਾ ਆ ਜਿਹੜੇ ਹੋਰ ਵਿਰੋਧੀ ਜਿਹੜੇ ਨੇ ਉਹ ਜ਼ਿਆਦਾ ਨਜ਼ਰ ਆ ਰਹੇ ਨੇ ਇਸ ਲਈ ਮੇਰੇ ਵੀਰੋ ਗੱਲਾਂ ਤਾਂ ਬਹੁਤ ਕਹਿਣ ਵਾਲੀਆਂ ਸਮਾਂ ਇਜਾਜ਼ਤ ਨਹੀਂ ਦਿੰਦਾ ਤੁਸੀਂ ਬਹੁਤ ਅੱਛੇ ਆਦਮੀ ਮੈਂ ਕਹਿੰਦਾ ਇੱਕ ਵਾਰ ਜ਼ੋਰਦਾਰ ਤਾੜੀਆ ਇੱਥੇ ਮਾਰੋ ਜਿਹੜੇ ਪੁੰਜੇ ਤੁਸੀਂ ਬੈਠੇ ਹੋਇਆ ਆਪਣੇ ਸਾਲਿਆ ਵਾਸਤੇ ਮਾਰੋ ਜਿਹੜੇ ਘਰਾਂ 'ਚ ਬੈਠੇ ਨੇ ਨਾ ਏਸੀ ਕਮਰਿਆਂ 'ਚ ਕਿ ਸਾਨੂੰ ਕੀ ਤੇ ਮੈਨੂੰ ਕੀ ਮਤ ਸਮਝਣ ਕਿ ਜਦੋਂ ਅੱਗ ਲੱਗਦੀ ਆ ਨਾ ਇਹ ਹੁਣ ਅੱਗ ਲੱਗੀ ਪਈ ਆ ਸਾਰੇ ਲੋ ਲੈਸਨੈਸ ਸਾਰਾ ਤਾਲਾ ਬਾੜਾ بگੜਿਆ ਪਿਆ ਇਹ ਪੁਲਿਸ ਸਟੇਟ ਬਣ ਚੁੱਕੀ ਆ ਪੰਜਾਬ ਪੁਲਿਸ ਸਟੇਟ ਤੇ ਤੁਹਾਡੇ ਘਰ ਵੀ ਅੱਗ ਫੈਲ ਸਕਦੀ ਤੁਹਾਡੇ ਬੱਚੇ ਵੀ ਚੱਕੇ ਜਾ ਸਕਦੇ ਤੁਹਾਡੇ ਕੋਲ ਫਰੋਤੀ ਮੰਗੀ ਜਾ ਸਕਦੀ ਤੁਹਾਡੇ ਦੇ ਵੀ ਪਰਚਾ ਦਰਜ ਹੋ ਸਕਦਾ ਅਗਲੀ ਵਾਰੀ ਆਰਟੀਆਈ ਦੇ ਐਕਟਿਵਿਸਟ ਜਿਹੜੇ ਯੰਗ ਮੁੰਡੇ ਲੱਗੇ ਹੋਏ ਨੇ ਕੁੜੀਆਂ ਲੱਗੀਆਂ ਹੋਈਆਂ ਨੇ ਉਹਨਾਂ ਤੇ ਵੀ ਪਰਚਾ ਦਰਜ ਹੋ ਸਕਦਾ ਵਾ ਇਸ ਕਰਕੇ ਆਪਾਂ ਸਾਰਿਆਂ ਨੇ ਜੋ ਤੁਸੀਂ ਉਪਰਾਲਾ ਕੀਤਾ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਕੋਈ ਪ੍ਰੋਗਰਾਮ ਗੁਰਕ ਸਾਹਿਬ ਤੁਸੀਂ ਲਿਕੋਗੇ ਅੱਜ ਤਾਂ ਅਸੀਂ ਉਦਾਂ ਹੀ ਆ ਗਏ ਨਾ ਬਿਨਾਂ ਤਿਆਰੀ ਤੋਂ ਤਗੜੇ ਹੋ ਕੇ ਕਰਾਂਗੇ ਹਜ਼ਾਰਾਂ ਬੰਦੇ ਲੈ ਕੇ ਆਵਾਂਗੇ ਤੁਹਾਡੇ ਘਰ ਦੇ ਵਿੱਚ ਔਰ ਆਪਾਂ ਮਾਲੀ ਨੂੰ ਇਸ ਸੇਲ ਤੋਂ ਛਡਾਵਾਂਗੇ ਪੱਕਾ ਤੇ ਨਾਲ ਮੈਂ ਧੰਨਵਾਦ ਕਰਦਾ ਵਾਂ ਧੰਨਵਾਦ ਕਰਦਾ ਸਾਰੇ ਪ੍ਰਬੰਧਕਾਂ ਦਾ ਰਾਜਵਾਲ ਸਾਹਿਬ ਨੇ ਪ੍ਰਬੰਧ ਕੀਤਾ ਨਹੀਂ ਆ ਸਕੇ ਸਾਰੀਆਂ ਕਿਸਾਨ ਜਥੇਬੰਦੀਆਂ ਬਹੁਤ ਅੱਛੀਆਂ ਨੇ ਉਹ ਸਾਰਾ ਲੋਕਾਈ ਦਾ ਤੇ ਕਿਸਾਨਾਂ ਦਾ ਤੇ ਆਪਣਾ ਕੰਮ ਕਰ ਰਹੇ ਨੇ ਮੈਂ ਉਹਨਾਂ ਦਾ ਸਭ ਦਾ ਧੰਨਵਾਦ ਕਰਦਾ ਪ੍ਰਬੰਧਕਾਂ ਦਾ ਮੇਰੇ ਨਾਲ ਜਗਦੇਵ ਸਿੰਘ ਜੀ ਕਮਾਲੂ ਐਕਸਐਮਐਲ ਆਏ ਨੇ ਮੈਂ ਉਹਨਾਂ ਦਾ ਸ਼ੁਕਰੀਆ ਕਰਦਾ ਮੇਰੇ ਨਾਲ ਕਿਰਨਜੀਤ ਸਿੰਘ ਸੰਧੂ ਸਾਡੇ ਕਿਸਾਨ ਵਿੰਗ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਉਹ ਆਏ ਨੇ ਉਹਨਾਂ ਦਾ ਵੀ ਰਸ਼ਪਾਲ ਸਿੰਘ ਜੋੜਾ ਮਾਜਰਾ ਸਮਾਣੇ ਤੋਂ ਆਏ ਨੇ ਉਹਨਾਂ ਦੇ ਨਾਲ ਹੋਰ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਰੇ ਉਹਨਾਂ ਦਾ ਧੰਨਵਾਦ ਕਰਦਾ ਡਾਕਟਰ ਗਾਂਧੀ ਆਏ ਸੀਗੇ ਮੈਂ ਦੇਖ ਰਿਹਾ ਕੁੱਕੀ ਜੀ ਬੈਠੇ ਸੀ ਇੱਥੇ ਆ ਮੇਰਾ ਛੋਟਾ ਵੀਰ ਆ ਬੈਠਾ ਦੇਖੋ ਕਿੰਨੀ ਸਜਾ ਗੱਟ ਕੇ ਬੈਠਾ ਡੋ ਡੀਐਸਪੀ ਬਲਵਿੰਦਰ ਸਿੰਘ ਸੇਖੋ ਇਹਨੂੰ ਵਿਚਾਰੇ ਨੂੰ ਕਿੰਨੀ ਜੇਲ੍ਹ ਚ ਕੱਟਣਾ ਪਿਆ ਸੋ ਇਹ ਸਾਰੇ ਉਹ ਬੰਦੇ ਨੇ ਜਿਹੜੇ ਝੁਕੇ ਨਹੀਂਗੇ ਬਹੁਤ ਸਾਰੇ ਝੁੱਕ ਚੁੱਕੇ ਨੇ ਜਿਹੜੇ ਝੁੱਕ ਗਏ ਨੇ ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਘਬਰਾਓ ਨਾ ਹੁਣ ਭਗਵੰਤ ਦੇ ਪੱਲੇ ਕੁਛ ਨਹੀਂਗਾ ਤੁਸੀਂ ਗਰਕਸਾਹਬ ਹੁਣ ਕਹਿ ਰਹੇ ਸੀ ਨਾ ਆਪਾਂ ਭਗਵੰਤ ਨੂੰ ਕਹੀਏ ਹੁਣ ਪਤਾ ਨਹੀਂ ਕਿਸੇ ਹੋਰ ਨੂੰ ਨਾ ਕਹਿਣਾ ਪਵੇ ਗੱਲ ਪਰਸੋਂ ਨੂੰ ਅਮੈਂ ਇਹ ਕਹਾਂ ਜਿੰਨਾ ਚ ਹੈਗਾ ਅੱਛਾ ਹੁਣ ਹੋਰ ਅਖੀਰਲੀ ਗੱਲ ਸੌਰੀ ਮੈਂ ਥੋੜਾ ਟਾਈਮ ਤਾਂ ਨਹੀਂ ਜ਼ਿਆਦਾ ਲੈ ਗਿਆ ਜਸਸਪਾਨ ਮਿੰਟ ਅੱਛਾ ਸੁਣੋ ਗੱਲ ਹੁਣ ਭਗਵੰਤ ਸਾਰਿਆਂ ਨੂੰ ਫੜ ਰਿਹਾ ਕੇਤਰੀਵਾਲ ਦੇ ਖਿਲਾਫ ਉਹਨੂੰ ਖੁਸ਼ ਕਰਨ ਦੀ ਵਾਸਤੇ ਮਾਲੀ ਨੂੰ ਫੜਤਾ ਉਹਨੂੰ ਕਰਦੇ ਉਹਨੂੰ ਕਰਦੇ ਉਹਨੂੰ ਕਰਦੇ ਆ ਚੱਕਲਾ ਉਹਦੇ ਨਾਲ ਅੱਜ ਪੰਜਾਬੀ ਚ ਕਹਿੰਦੇ ਨਾ ਇੱਕ ਬੰਦਾ ਨਿੰਗਾ ਪੰਜਾਬ ਦਾ ਯਾਰ ਉਹ ਗੱਲਾ ਪਿਆ ਉਹਥੇ ਫਰਸਟ ਹਸਪੀਟਲ ਇੱਕ ਐਮਐਲਏ ਨੇ ਹਾਦਰਾਰਾ ਨਹੀਂ ਮਾਰਿਆ ਆ 92 92 ਤਾਂ ਚਲੋ ਮੈਂ ਪਹਿਲਾਂ ਉਹਨਾਂ ਦਾ ਨਾਂ ਰੱਖਿਆ ਬੰਦੂਆਂ ਮਜ਼ਦੂਰ ਇੱਕ ਕੱਢ ਦੋ ਵਿੱਚੋਂ ਕੁੰਮਰ ਵਿਜੇ ਪ੍ਰਤਾਪ ਸਿੰਘ ਵਧੀਆ ਬੰਦਾ ਵਾ ਉਹਨੇ ਅਲਟੀਮੇਟਲੀ ਕਿਸੇ ਦਿਨ ਪੰਜਾਬ ਦੀ ਆਵਾਜ਼ ਵਾਸਤੇ ਤੁਹਾਡੇ ਨਾਲ ਹੀ ਲੜਨਾ ਇੱਥੇ ਆ ਕੇ ਆਪਣੇ ਨਾਲ ਬਹਿਣਾ ਵਾ 91 ਬੰਦੂਆਂ ਮਜ਼ਦੂਰਾਂ ਚੋਂ ਯਾਰ ਇੱਕ ਵੀ ਨਾ ਜਾਵੇ ਉਹਦੇ ਕੋਲ ਉਹ ਤਾਂ ਬਦਲੀਆਂ ਕਰਾਉਣ ਤਲਵੇ ਛੱਟਦੇ ਹੋਣਗੇ ਉਹਦਾ ਛੋਟੇ ਛੋਟੇ ਕੰਮ ਆਪਣੇ ਲੈਣ ਲਈ ਗਰੰਟਾ ਆਲਰੇਡੀ ਉਹਦੇ ਕੋਲ ਜਾਂਦੇ ਸੀ ਅੱਛਾ ਕੋਈ ਮੰਤਰੀ ਨਹੀਂ ਗਿਆ ਐਡਾ ਗ੍ਰੇਪ ਆ ਇਹਨਾਂ ਦਾ ਦੇਖ ਲਓ ਜਿਹੜੇ ਦਿੱਲੀ ਵਾਲੇ ਤਾਨਾਸ਼ਾ ਬੈਠੇ ਇਹਨਾਂ ਦੀ ਪਾਰਟੀ ਦੇ ਉਹਨਾਂ ਨੇ ਕਿਹਾ ਇਹ ਦੇਖਦੇ ਰਹਿੰਦੇ ਕੇਜਰੀਵਾਲ ਨੇ ਟਵੀਟ ਕੀਤਾ ਫਿਰ ਅਸੀਂ ਵੀ ਕਰ ਦਿਆਂਗੇ ਦੇ ਕੇਜਰੀਵਾਲ ਨੇ ਫੋਟੋ ਲਾਤੀ ਭਗਵੰਦੀ ਅਸੀਂ ਵੀ ਕਰ ਦਾਂਗੇ ਆ ਯਾਰ ਉਹ ਐਮਐਲਏ ਨੇ ਕੋਈ ਯਾਰ ਇੱਕ ਬੰਦਾ ਇੱਕੋ ਦਾ ਮਿਨਿਸਟਰ ਚਾਰ ਮਿਨਿਸਟਰ ਬਣਾਏ ਉਹ ਹੀ ਨਹੀਂ ਗਏ ਬਣਾਏ ਕਿਉਂਕਿ ਬਣਾਏ ਦਿੱਲੀ ਵਾਲਿਆਂ ਨੇ ਬੁਲਾ ਕੇ ਪਹਿਲਾਂ ਦਿੱਲੀੋਂ ਥਾਪੀ ਦਿੱਤੀ ਤੇ ਫਿਰ ਤੇ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਦੇ ਕੋ ਦਿਨ ਬਹੁਤੇ ਬਚ ਗਏ ਨੇ ਉਹ ਫਿਰ ਉਹ ਹੀ ਕਹਿੰਦੇ ਨੇ ਕਿ ਮੈਂ ਕੱਲ ਸੋਚ ਰਿਹਾ ਸੀ ਕੱਲ ਬੜਾ ਰੋਣਾ ਉੱਡਿਆ ਸੰਧਵੇ ਮੈਨੂੰ ਬਣਾ ਦੇਣ ਲੱਗੇ ਸੰਧਵੇ ਮੈਨੂੰ ਬਣਾ ਦੇਣ ਲੱਗੇ ਕੱਲ 28 ਸਤੰਬਰ ਸੀ ਮੈਨੂੰ ਘਰੋਂ ਪਿਛਲੇ 2023 ਦੀ 28 ਸਤੰਬਰ ਨੂੰ ਚੱਕਿਆ ਸੀ ਮੈਂ ਕਿਹਾ ਵਾਹਿਗੁਰੂ ਤੇਰਾ ਤਾਹਰ ਦੇਣੀ ਨਹੀਂ ਦੇ ਸਕਦੇ ਜੇ ਬਦਲਿਆ ਗਿਆ ਇਹਦਾ ਮਤਲਬ ਤੂੰ ਸਾਲ ਚ ਬਦਲਾ ਚੱਕ ਦਿੱਤਾ ਇੱਕ ਸਾਲ ਚ ਚੱਕ ਦਿੱਤਾ ਦੇਰ ਹੋ ਸਕਦੀ ਆ ਹਨੇਰ ਨਹੀਂ ਹੋ ਸਕਦਾ ਤੁਹਾਨੂੰ ਮੈਂ ਦੱਸ ਦਿੰਦਾ ਵਾ ਓਏ ਕਰਮਾਂ ਦਾ ਫਲ ਸਾਰੇ ਇੱਥੇ ਭੋਗ ਕੇ ਜਾਣਗੇ ਤੁਸੀਂ ਕਹਾਂ ਨਾ ਜੀ ਕਿ ਖੈਰੇ ਨੇ ਭਗਵੰਤ ਦੀ ਕੀਤੀ ਤਾਰੀਫ ਮੈਂ ਉਹਦੀ ਸਿਹਤ ਵਾਸਤੇ ਕਿਉਂਕਿ ਆਪਾਂ ਨੂੰ ਸਿੱਖਿਆ ਹੀ ਮਿਲਦੀ ਘਰਾਂ ਚੋਂ ਕਿ ਆਪਾਂ ਅੱਛੀ ਗੱਲ ਤੁਸੀਂ ਬਹੁਤ ਵਧੀਆ ਗੱਲ। ਨਾ ਅਗਲੀ ਗੱਲ ਮੈਂ ਤੁਹਾਨੂੰ ਜਿਹੜੀ ਕਹਿਣ ਲੱਗਾ। ਮੈਂ ਚਾਹੁੰਦਾ ਇਹ ਲੰਬਾ ਜੀਵੇ। ਉਹ ਜਿੱਦਣ ਇਹਨੂੰ ਲਾਉਣਗੇ ਇਹਦਾ ਹਸ਼ਰ ਕੀ ਹੋਵੇਗਾ? ਕਿੱਥੇ ਜਾ ਕੇ ਸੌਂਗਾ? ਕਿਹੜੀ ਘੜੀ ਚ ਲੁਕੂਗਾ? ਕੋਈ ਇਹਨੂੰ ਚਾਹ ਨਹੀਂ ਪਿਲਾਊਗਾ, ਕੋਈ ਇਹਨੂੰ ਪਾਣੀ ਦਾ ਕੱਪ ਨਹੀਂ ਦੇਊਗਾ। ਇਹਦਾ ਹਸ਼ਰ ਬਹੁਤ ਮਾੜਾ ਹੋਣਾ ਵਾ। ਮੈਂ ਕਹਿੰਦਾ ਇਹ ਲੰਬਾ ਜੀਵੇ ਇਹ ਦੇਖ ਕੇ ਜਾਵੇ ਕਿ ਤੇਰਾ ਹਾਲਤ ਕੀ ਹੋ ਰਿਹਾ ਤੇਰੇ ਜੋ ਤੂੰ ਅਨਿਆਇ ਕੀਤਾ, ਜੋ ਤੂੰ ਦੁਰਉਪਯੋਗ ਕੀਤਾ ਪੁਲਿਸ ਦਾ। ਦੋ ਦੂ ਕਾਨੂੰਨ ਦੀਆਂ ਧੱਜੀਆਂ ਆ ਸ਼ਹੀਦ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗ ਕੇ ਕੀਤਾ ਉਹਨਾਂ ਦਾ ਮਜ਼ਾਕ ਉਡਾਇਆ ਉਹਨਾਂ ਦੇ ਅਸੂਲਾਂ ਨੂੰ ਛਿੱਕੇ ਦੇ ਟੰਗਿਆ ਉਹ ਤੇਰਾ ਤੇ ਕੇਚਰੀਵਾਲ ਦਾ ਹਸ਼ਰ ਜਿਹੜਾ ਨਾ ਤੁਸੀਂ ਦੇਖਦੇ ਰਹੋ ਇੱਥੇ ਮੈਂ ਤੁਹਾਨੂੰ ਦੱਸ ਕੇ ਜਾ ਰਿਹਾ ਇਹਨਾਂ ਦਾ ਹਸ਼ਰ ਬਹੁਤ ਮਾੜਾ ਕਿਉਂਕਿ ਉਹ ਕੁਦਰਤ ਤੇ ਅਕਾਲ ਪੁਰਖ ਉਹ ਕੀ ਕਹਿੰਦੇ ਹੁੰਦੇ ਜੋ ਬੀਜੋਗੇ ਉਹੀ ਵੱਢੋਗੇ ਨਾ ਆਪਾਂ ਝੋਨਾ ਬੀਜ ਕੇ ਕਣਕ ਤਾਂ ਨਹੀਂ ਵੱਢ ਸਕਦੇ ਤੋ ਬਦਲਾ ਬੀਜਿਆ ਵਾ ਬਦਲਾ ਖੋਰੀ ਬੀਜੀ ਆ ਇਹ ਇਹਨਾਂ ਤੇ ਅਸਰ ਆਉਣਾ ਹੀ ਆਉਣਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ